ਸਾਡੇ ਤਾਂ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ। ਅਸੀਂ ਤਾਂ ਕਹਿੰਦੀ ਗੱਡੀ ਚਲਾ ਦਾਂਗੇ ਬਾਈ ਤੇਰੀ, ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਕੁਛ ਨਹੀਂ ਮੰਗਦੇ।
ਇਹ ਵੀਡੀਓ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਮਾਲਕ ਨੇ ਗੱਡੀ ਦੇ ਡਰਾਈਵਰ ਤੇ ਪੈਸੇ ਨਿਕਲਣ ਦਾ ਲਾਇਆ ਦੋਸ਼ ਤੇ ਗੱਡੀ ਤੇ ਡਰਾਈਵਰ ਤੇ ਝੂਠਾ ਪਰਚਾ ਪਾਉਣ ਦੀ ਵੀ ਦਿੱਤੀ ਧਮਕੀ। ਇਸ ਤੋਂ ਤੰਗ ਆ ਕੇ ਡਰਾਈਵਰ ਨੇ ਪੀ ਲਈ ਦਵਾਈ। ਆਓ ਜਾਣਦੇ ਹਾਂ ਪੂਰਾ ਮਾਮਲਾ।
ਜਿੰਨਾ ਬਾਈ ਚੱਕਰ ਦਾ ਹਿਸਾਬ ਹੈ, ਸਾਰੀਆਂ ਫੋਟੋਆਂ ਇਹ ਦੋਨੇ ਫੋਨਾਂ 'ਚ ਹੋਣਗੀਆਂ। ਠੀਕ ਹੈ ਬਾਈ। ਖਾਣ ਤੋਂ ਜਦੋਂ ਤੜਫਣ ਲੱਗੇ ਉਦੋਂ ਵੀਡੀਓ ਪਾਉਂਗਾ, ਫੇਸਬੁੱਕ ਤੇ ਵੀ ਪਾਉਂਗਾ, ਗਰੁੱਪਾਂ 'ਚ ਵੀ ਪਾਉਂਗਾ। ਠੀਕ ਹੈ। ਪਰ ਇੱਕ ਗੱਲ ਕਹਿਣੀ ਚਾਹੁੰਦਾ ਬਾਈ, ਨਾ ਮੈਂ ਪਹਿਲਾਂ ਚੋਰ ਤੀ, ਨਾ ਮੈਂ ਅੱਜ ਚੋਰ ਹਾਂ, ਨਾ ਮੇਰਾ ਭਾਈ ਚੋਰ ਤੀ, ਨਾ ਮੈਂ ਚੋਰ ਹਾਂ।
ਮੇਰੀ ਫੋਟੋ ਨਹੀਂ ਆ ਰਹੀ।
ਆ ਬੈਠੇ ਹਾਂ ਅਸੀਂ ਦੋਏ। ਠੀਕ ਹੈ ਜੀ। ਜੇ ਕੋਈ ਬੰਦਾ ਕਹਿ ਦੇ, ਪ੍ਰੂਫ ਦੇ ਦੂਗਾ ਵੀ ਹਾਂ ਸਾਡੇ ਰਿਹਾ ਚੋਰੀ ਕਰੀ ਇਹਨੇ, ਸਾਡੇ ਪੈਸੇ ਲੈ ਗਿਆ, ਸਾਡੀ ਪੇਮੈਂਟ ਘਟ ਗਈ, ਸਾਡਾ ਐ ਹੋ ਗਿਆ, ਤਾਂ ਕੋਈ ਗੱਲ ਨਹੀਂ ਬਾਈ, ਬੇਸ਼ੱਕ ਨਾ ਸਾਥ ਦਿਓ, ਪਰ ਅਸੀਂ ਆਪਦੀ ਜੀਵਨ ਲੀਲਾ। ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ। ਅਸੀਂ ਕਿਹਾ ਬਾਈ ਸਾਡੇ ਤੇ ਗਰੀਬ ਆਦਮੀ ਆ, ਪਰਚਾ ਨਾ ਪਾ। ਸਾਨੂੰ ਹੁਣ ਵੀ ਡਰਤੀ ਵੀ ਕਦੇ ਵੀ ਉਹ ਸਾਨੂੰ ਚੁਕਾ ਸਕਦਾ। ਮੈਂ ਭੁੱਕੀ ਖਾਨਾ ਬਾਈ, ਮੈਂ ਮੁੱਕਰਦਾ ਨਹੀਂ। ਮੇਰੇ ਤੇ ਚਿੱਟੇ ਦੇ ਇਲਜ਼ਾਮ ਵੀ ਲੱਗੇ ਨੇ। ਜੇ ਕੋਈ ਸਾਬਤ ਕਰ ਦੇ ਵੀ ਚਿੱਟਾ ਪੀਂਦਾ ਮੈਂ ਜਾਂ ਚਿੱਟੇ ਵਾਲਿਆਂ ਕੋਲੇ ਬਹਿਣਾ, ਫੇਰ ਵੀ ਯਾਰ ਨਾ ਸਾਥ ਦਿਓ ਤੁਸੀਂ। ਜੇ ਨਾ ਹੋਈ ਗੱਲ ਤਾਂ ਮੇਰਾ ਜ਼ਰੂਰ ਸਾਥ ਦਿਓ, ਮੇਰੇ ਭਾਈ ਦਾ ਦਿਓ। ਆ ਬੈਠੇ ਹਾਂ ਅਸੀਂ, ਠੀਕ ਹੈ। ਆ ਦੋਏ ਫੋਨ ਮੈਂ ਜਿਹਦੇ ਕੋਲ ਵੀ ਜਾਣਗੇ ਉਹਨੂੰ ਮੈਂ ਹੱਥ ਬੰਨ੍ਹ ਕੇ ਕਹਿਣਾ ਵੀ ਇਹ ਵੀਡੀਓ, ਠੀਕ ਹੈ ਭਾਈ ਬਣ ਕੇ ਤੂੰ ਆਪਦੀ ਇਮਾਨਦਾਰੀ ਨਿਭਾਈ, ਐਵੇਂ ਨਾ ਹੋਵੇ ਤੂੰ ਰਿਸ਼ਤਿਆਂ ਨੂੰ ਅਹਿਮੀਅਤ ਦੇ ਦੇ, ਠੀਕ ਹੈ ਨਾ। ਪਰ ਇੱਕ ਦੇਸਾ, ਇੱਕ ਉਹ ਮਾਲਕ,
ਇੱਕ ਉਹਦਾ ਭਾਈ, ਇੱਕ ਉਹਦਾ ਭਤੀਜਾ,
ਇੱਕ ਇੱਕ ਉਹਦਾ ਭਤੀਜਾ, ਇਹ ਚੀਜ਼ਾਂ ਪਾਲ ਮਿਸਤਰੀ ਤੇ ਮੇਰਾ ਚਾਚਾ ਦੱਸਣਗੇ ਵੀ ਕਿਹੜੇ ਕਿਹੜੇ ਬੰਦੇ ਤੇ ਜਿਨ੍ਹਾਂ ਨੇ ਮਾਰਿਆ, ਜਿਨ੍ਹਾਂ ਨੇ ਦਬਕੇ ਦਿੱਤੇ। ਅਸੀਂ ਜੇ ਭੱਜਣ ਬਹੁਤ ਕੁੱਟੇ, ਅਸੀਂ ਕੁੱਟ ਵੀ ਸਹਿ ਲਈ, ਕੋਈ ਗੱਲ ਨਹੀਂ, ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ।
ਕੁੱਟੇ ਬਹੁਤ ਆ ਜੀ।
ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ, ਸਾਨੂੰ ਪਤਾ ਨਹੀਂ ਰਿਹਾ। ਸਾਡੀ ਆਦਤ ਹੈ ਪੰਜ ਵਜੇ ਉੱਠਣ ਦੀ, ਪਰ ਸਾਡੀ ਅੱਠ ਵਜੇ ਤੱਕ ਅੱਖ ਨਹੀਂ ਖੁੱਲੀ। ਉਹਦੇ ਕੋਲੇ ਦੇਖੋ ਇਹ ਕੱਲੀ ਕੱਲੀ ਲੋਕੇਸ਼ਨ ਹੈ ਗੱਡੀ ਦੀ, ਕਿੱਥੇ ਮੈਨੇ ਚਾਹ ਪੀਤੀ, ਕਿੱਥੇ ਮੈਨੇ ਰੋਟੀ ਖਾਧੀ। ਸਮਝ ਤੋਂ ਬਾਹਰ ਹੈ ਸਾਡੀ ਗੱਲ, ਸਾਨੂੰ ਨਹੀਂ ਪਤਾ ਲੱਗ ਰਿਹਾ ਕੀ ਹੋ ਗਿਆ ਕੀ ਨਾ। ਸਾਤੋਂ ਪੈਸੇ ਨਿਕਲ ਗਏ, ਨਾ ਕਦੇ ਪੈਂਹਠ ਹਜ਼ਾਰ ਇਕੱਠਾ ਅਸੀਂ ਨੇ ਦੇਖਿਆ ਸੀ, ਨਾ ਸਾਡੀ ਜ਼ਿੰਦਗੀ 'ਚ ਆਇਆ। ਅਸੀਂ ਤਾਂ ਉਹੀ ਤੇ ਸੱਤ ਅੱਠ ਹਜ਼ਾਰ ਤਨਖਾਹ ਲੈਣ ਵਾਲੇ ਬਾਈ।
ਠੀਕ ਹੈ, ਉਸੇ ਤੇ ਗੁਜ਼ਾਰਾ ਕਰਦੇ ਤੇ। ਜੇ ਕਦੇ ਵੀ ਕਿਸੇ ਮਾਲਕ ਨੇ ਇਹ ਗੱਲ ਕਹਿਤੀ ਵੀ ਹਾਂ ਇਹ ਬੰਦੇ ਚੋਰ ਤੇ ਪਹਿਲਾਂ ਮੇਰੇ ਵੀ ਚੋਰੀ ਕਰਕੇ ਗਏ ਨੇਗੇ, ਜਾਂ ਮੇਰੇ ਮੇਰੀ ਮੇਰੀ ਤਨਖਾਹ ਨਾ ਮੇਰੇ ਮੇਰੀ ਗੱਡੀ 'ਚੋਂ ਪੈਸੇ ਚੋਰੀ ਹੋਏ ਨੇ, ਜਾਂ ਮੇਰੀ ਗੱਡੀ 'ਚੋਂ ਮਾਲ ਵੇਚਿਆ ਇਹਨਾਂ ਨੇ, ਯਾਰ ਕਦੇ ਨਾ ਮਦਦ ਕਰਿਓ। ਪਰ ਭਾਈ ਬਣ ਕੇ ਸਾਡੀ ਦੋਵਾਂ ਦੀ ਹੱਥ ਬੰਨਦੇ, ਮੇਰੇ ਹੱਥ 'ਚ ਤਾਂ ਫੋਨ ਹੈਗਾ। ਠੀਕ ਹੈ, ਠੀਕ ਹੈ, ਧੰਨਵਾਦ ਬਾਈ। ਜ਼ਰੂਰ ਜ਼ਰੂਰ ਸ਼ੇਅਰ ਕਰਿਓ ਜਿੰਨੀ ਵੀ ਕਰੀ ਜਾਵੇ, ਮੇਰੇ ਤਿੰਨਾਂ ਦੇ ਸਾਡੇ ਦੋਵਾਂ ਦੇ ਜਵਾਕਾਂ ਨੂੰ ਇਨਸਾਫ ਮਿਲੇ, ਇਸ ਇਨਸਾਨ ਨੂੰ ਗੱਡੀ ਰਹਿਣ ਲੱਗ ਰੱਖਣ ਦਾ ਪਤਾ ਲੱਗ ਜੇ, ਦੇਸੇ ਨੂੰ ਪਤਾ ਲੱਗ ਜੇ। ਦੇਸੇ ਕੋਲੇ ਲਾਇਸੈਂਸ ਨਹੀਂ ਸੀ, ਗੱਡੀ ਐਕਸੀਡੈਂਟ ਹੋ ਗਈ, ਮੈਂ ਆਪਦਾ ਲਾਇਸੈਂਸ ਦਿੱਤਾ ਹੋਇਆ, ਮੇਰਾ ਲਾਇਸੈਂਸ ਵੀ ਉਸ ਬੰਦੇ ਕੋਲੇ ਹੈ। ਹਜੇ ਵੀ ਮੈਨੂੰ ਅੱਜ ਵੀ ਫੋਨ ਤੇ ਦਬਕੇ ਮਾਰਦਾ, ਮੇਰੇ ਫੋਨ ਦੀਆਂ ਲੋਕੇਸ਼ਨਾਂ ਕਢਾਇਓ ਤੁਸੀਂ ਸਾਰਾ ਸੋਸ਼ਲ ਮੀਡੀਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਿਉਂਕਿ ਮੇਰੇ ਹੱਥ 'ਚ ਤਾਂ ਫੋਨ ਹੈਗਾ ਬਾਈ, ਜੋੜੀ ਬੈਠੇ ਹੱਥ ਖਤਮ ਕਰ ਲਾਂਗੇ ਬਾਈ। ਆਹ ਦੇਖ, ਕਿਤੇ ਐਵੇਂ ਨਾ ਕਿਹੋ ਵੀ ਫੁੱਦੂ ਕੰਮ ਹੈਗਾ। ਜ਼ਿੰਦਗੀ ਤੋਂ ਹਾਰ ਗਏ ਬਾਈ, ਕਦੇ ਚੋਰੀ ਕਰੀਓ ਨਹੀਂ ਤੀ ਬਾਈ, ਨਾ ਹੁਣ ਕਰੀ। ਨਿਕਲ ਗਏ ਪੈਸੇ, ਨਿਕਲ ਗਏ ਪੈਸੇ। ਜੇ ਨਾ ਨਿਕਲੇ ਹੁੰਦੇ ਜਾਂ ਚੋ ਅਸੀਂ ਨੇ ਲੁਕੋਏ ਹੁੰਦੇ, ਅਸੀਂ ਆਪਦਾ ਕੋਈ ਹੀਲਾ ਕਰਦੇ। ਮੈਂ ਬਹੁਤ ਥਾਂ ਮੈਂ ਕੰਮ ਕਰਿਆ, ਬਹੁਤ ਫੈਕਟਰੀਆਂ 'ਚ, ਕਈ ਸਾਲ ਮੈਂ ਫੈਕਟਰੀ 'ਚ ਕੰਮ ਕਰਿਆ। ਜੇ ਕਿਤੇ ਉੱਥੋਂ ਵੀ ਕਹਿਤਾ ਵੀ ਹਾਂ ਕੈਸ਼ 'ਚੋਂ ਪੈਸੇ ਘਟਦੇ ਰਹੇ ਨੇ, ਬਈ ਯਾਰ ਬੇਸ਼ੱਕ ਇਨਸਾਫ ਨਾ ਕਰਿਓ, ਪਰ ਬਾਈ ਬਣ ਕੇ ਨਾ ਜ਼ਰੂਰ ਦੇਖ ਲਿਓ। ਹਾਰ ਗਏ ਯਾਰ ਅਸੀਂ ਜ਼ਿੰਦਗੀ ਤੋਂ ਹਾਰ ਕੇ। ਕਿਹਦੀ ਤੋਂ? ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ। ਸਾਤੋਂ ਨਹੀਂ ਬਾਈ ਬਣਨਾ ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਪੰਜ ਸੌ ਰੁਪਈਆ। ਸਾਡੇ ਤਾਂ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ। ਅਸੀਂ ਤਾਂ ਕਹਿੰਦੀ ਗੱਡੀ ਚਲਾ ਦਾਂਗੇ ਬਾਈ ਤੇਰੀ, ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਕੁਛ ਨਹੀਂ ਮੰਗਦੇ। ਪਰ ਨਾ ਬਾਈ, ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ। ਮੇਰੇ ਹੱਥ ਨੇ ਜ਼ਿੰਮੇਵਾਰੀ ਤਾਂ ਦੇਤੀ, ਮੈਂ ਪੈਸੇ ਦਊਂਗਾ ਕਿੱਥੋਂ ਜਾਂ ਇਹ ਕਿੱਥੋਂ ਦਊਗਾ? ਹੈ ਹੀ ਨਹੀਂ ਪੈਸੇ। ਜੇ ਪੈਸੇ ਹੁੰਦੇ ਤਾਂ ਇੰਨੇ ਕੁ ਪੈਸੇ ਹੁੰਦੇ ਸਾਡੇ ਕੋਲੇ, ਅਸੀਂ ਫਿਰ ਗੱਡੀਆਂ ਦੇ ਧੱਕੇ ਕਿਉਂ ਖਾਂਦੇ ਬਾਈ? ਅਸੀਂ ਆਪਦਾ ਜ਼ਿੰਦਗੀ ਤੋਂ ਹਾਰ ਗਏ ਬਾਈ। ਕੰਮ ਕਰਦੇ ਤੇ ਸੋਹਣਾ ਰੋਟੀ ਖਾਈ ਜਾਂਦੇ ਤੇਗੇ, ਪਰ ਆਪ ਬਦਨਾਮੀ ਨੇ ਸਾਨੂੰ ਹਰਾਤਾ। ਜਵਾਕ ਬਰਾਬਰ ਦੇ ਨੇ, ਕੀ ਮੂੰਹ ਲੈ ਕੇ ਨਿਕਲੀਏ ਬਾਹਰ? ਅਸੀਂ ਤਾਂ ਬਾਹਰ ਹੀ ਨਿਕਲੇ ਕੱਲ ਦੇ। ਧੰਨਵਾਦ ਬਾਈ। ਪੁਲਸੀ ਆ ਬਾਈ, ਉਹਦੀ ਗੱਡੀ ਹੈ, ਪੁਲਸੀ ਆ ਉਹ, ਪਾਲ ਮਿਸਤਰੀ ਹੈ, ਰਿਊ ਦਾ ਉਹ ਵੀ ਦੇਸਾ ਹੈ ਡਰਾਈਵਰ, ਉਹ ਲਾਟ ਨਜ਼ਾਰੇ ਦਾ ਪਤਾ ਨਹੀਂ ਰਿਊ ਦਾ, ਉਹਦੇ ਕੋਲੇ ਮੇਰਾ ਲਾਇਸੈਂਸ ਵੀ ਹੈ। ਮੈਨੂੰ ਦਬ ਕੇ ਦਿੰਦਾ, ਮੈਨੂੰ ਖੂੰਜੇ ਲਾਵਾਂਗੇ ਕਹਿੰਦਾ, ਪੈਸੇ ਦੱਸ ਦੇ ਕਿੱਥੇ ਨੇ। ਕਦੇ ਕਹਿੰਦਾ ਕੁੜੀ ਦੇ ਖਾਤੇ 'ਚ ਪਾ ਦੇ, ਕਦੇ ਕਹਿੰਦਾ ਕਿਤੇ ਪਾ ਦੇ। ਠੀਕ ਹੈ, ਕੁੜੀ
ਸਾਡੇ ਬਾਅਦ ਸਾਡੇ ਸਾਰੇ ਟੱਬਰ ਦੇ ਖਾਤੇ ਚੈੱਕ ਹੋ ਜਾਣ, ਸਾਡਾ ਘਰ ਦੀ ਤਲਾਸ਼ੀ ਹੋ ਜੇ।
ਸਾਡੇ ਕਿਤੇ ਵੀ ਉਹਨਾਂ ਨੂੰ ਸ਼ੱਕ ਲੱਗਦਾ, ਸਾਰੇ ਸਾਰੇ ਖਾਤੇ ਮੇਰੀ ਗੁੜੀ ਆਪ ਚੈੱਕ ਕਰਾਊਗੀ ਖਾਤੇ। ਜੇ ਨਾ ਪੈਸੇ ਹੋਏ ਬਾਈ, ਸਾਨੂੰ ਇਨਸਾਫ ਦਿਵਾਇਓ।